ਇਹਨੂੰ ਕੋਈ ਸਿੱਧੀ ਜ਼ਹਿਰ ਹੀ ਦੇ ਦੇ ਮੈਨੂੰ, ਕਿਉਂ ਚਾਲਾਂ ਖੇਡਦੀ ਮੇਰੇ ਨਾਲ? ਮਨਦੀਪ, ਆ ਜਿੰਨੀ ਤੈਨੂੰ ਮੀਸਣੀ ਜੀ ਲੱਗਦੀ ਆ ਨਾ ਭੋਲੀ, ਇਹ ਭੋਲੀ ਨਹੀਂ ਆ, ਇਹ ਬਹੁਤ ਤੇਜ਼ ਆ।
ਦਵਾਈ ਬੂਟੀ ਉਹਨਾਂ ਦੀ ਪਈ ਹੁੰਦੀ ਆ। ਜੇ ਇਸ ਵਾਰੀ ਇੱਕ ਦਿਨ ਲੇਟ ਹੋ ਗਈ, ਤੁਹਾਨੂੰ ਵੀ ਕਿਹਾ ਵੀ ਟਾਈਮ ਨਾਲ ਲਿਆ ਦਿਆ ਕਰੋ, ਪਰ ਪਤਾ ਨਹੀਂ ਕਿਉਂ ਮੰਮੀ ਨੂੰ ਅਸੀਂ ਚੁੱਭਦੇ ਆ।
ਅੱਜ ਤਾਂ ਚਾਹ ਬਹੁਤ ਟੇਸਟੀ ਬਣਾਈ ਹੈ ਭਾਬੀ ਨੇ।
ਸਵਾਹ ਤੇ ਖੇ ਟੇਸਟੀ ਬਣਾਈ ਆ, ਮਨ ਮਨ ਮਿੱਠਾ ਵਿੱਚ ਫੂਕਿਆ ਪਿਆ ਵਾ।
ਠੀਕ ਤਾਂ ਹੈ ਮੰਮੀ ਮਿੱਠਾ।
ਬਹਿ ਜਾਣ ਟੇਕੇ, ਮੇਰੇ ਤਾਂ ਬੁੱਲ ਚਿਪ ਚਿਪ ਕਰਨੇ ਲਾਤੇ ਉਹਨੇ। ਠਹਿਰ ਜਰਾ, ਇਹਨੂੰ ਤਾਂ ਮੈਂ ਸੂਤ ਕਰਦੀ ਆ। ਬਬਲੀ, ਨੀ ਬਬਲੀ।
ਹਾਂਜੀ ਮੰਮੀ।
ਨਾ ਮੇਰੀ ਗੱਲ ਸੁਣ, ਆ ਚਾਹ ਬਣਾਈ ਆ ਕਿ ਕੀ ਕੀਤਾ ਵਾ? ਨੀਰਾ ਮਿੱਠਾ ਫੂਕਿਆ ਪਿਆ ਉਹ ਚ।
ਮੰਮੀ, ਪਰ ਤੁਸੀਂ ਅੱਜ ਆਪ ਹੀ ਤਾਂ ਕਿਹਾ ਸੀ ਮਾੜਾ ਜਿਹਾ ਮਿੱਠਾ ਪਾ ਦੀ। ਮੈਨੂੰ ਪਤਾ ਤੁਸੀਂ ਫਿੱਕੀ ਚਾਹ ਪੀਂਦੇ ਆ, ਪਰ ਮੈਂ ਤੁਹਾਡੇ ਕਹਿਣ ਤੇ ਮਾੜੀ ਜਿਹੀ ਸ਼ੱਕਰ ਪਾਈ ਸੀਗੀ ਬਿਲਕੁਲ।
ਇਹ ਮਾੜੀ ਜਿਹੀ ਸ਼ੱਕਰ ਪਾਈ ਆ? ਮੈਨੂੰ ਤਾਂ ਲੱਗਦਾ ਤੂੰ ਡੱਬਾ ਹੀ ਵਿੱਚ ਲੁੱਦਤਾ। ਮਨਦੀਪ, ਮੈਨੂੰ ਪਤਾ ਵਾ ਇਹ ਪਤਾ ਕੀ ਚਾਹੁੰਦੀ ਆ, ਮਿੱਠਾ ਵੱਧ ਪਾ ਕੇ ਤੇਰੀ ਸ਼ੂਗਰ ਵਧਾ ਦੇਵਾਂ, ਤੈਨੂੰ ਉੱਪਰ ਪਹੁੰਚਾ ਦੇਵਾਂ।
ਮੰਮੀ, ਮੈਂ ਤਾਂ ਮਾੜਾ ਜਿਹਾ ਪਾਇਆ। ਮਨਦੀਪ, ਤੈਨੂੰ ਕਿਤੇ ਜ਼ਿਆਦਾ ਲੱਗਾ? ਤੂੰ ਪੀ ਕੇ ਦੇਖੀ ਆ?
ਭਾਬੀ ਠੀਕ।
ਇਹਨੇ ਤਾਂ ਕਹਿਣਾ ਹੀ ਆ, ਇਹਨੂੰ ਤਾਂ ਜੋ ਬਣਾ ਕੇ ਦੇ ਦੇਂਗੀ ਉਹਨੇ ਕਹਿਣਾ ਭਾਬੀ ਠੀਕ ਆ। ਮਨਦੀਪ, ਆ ਜਿੰਨੀ ਤੈਨੂੰ ਮੀਸਣੀ ਜੀ ਲੱਗਦੀ ਆ ਨਾ ਭੋਲੀ, ਇਹ ਭੋਲੀ ਨਹੀਂ ਆ, ਇਹ ਬਹੁਤ ਤੇਜ਼ ਆ। ਪਰ ਮੈਂ ਨਾ ਕਾਹਤੇ ਮੱਥਾ ਮਾਰਦੀ ਆ, ਇਹਨਾਂ ਮੱਥਾ ਮਾਰਨਾ ਨਾ ਤੇ ਕੰਧਾਂ ਨਾਲ ਸਿਰ ਮਾਰਨ ਦੇ ਬਰਾਬਰ ਆ। ਮੈਂ ਆਪਣੇ ਮੁੰਡੇ ਨੂੰ ਬੁਲਾਨੀ ਆ। ਗੋਲਡੀ, ਉਹ ਗੱਲ ਸੁਣ ਵੇ ਮੇਰੀ।
ਲੈ ਦੱਸ ਮੰਮੀ, ਹੁਣ ਇਹਨਾਂ ਨੂੰ ਕਿਉਂ
ਆ ਦੇਖ ਤੇਰੀ ਜਨਾਨੀ ਮੇਰੇ ਨਾਲ ਕੀ ਕੁਛ ਕਰਦੀ ਫਿਰਦੀ ਆ। ਗੱਲ ਸੁਣ ਇੱਧਰ ਆ ਕੇ ਮੇਰੀ।
ਮੰਮੀ, ਹੁਣ ਇਹਨਾਂ ਨੂੰ ਬੁਲਾ ਲਿਆ ਵੀ ਬੋਲਣਗੇ, ਫਾਇਦਾ ਕੀ ਆ?
ਉਹ ਹਾਂਜੀ ਮੰਮੀ, ਕੀ ਹੋ ਗਿਆ? ਐਡੀ ਉੱਚੀ ਉੱਚੀ ਆਵਾਜ਼ਾਂ ਮਾਰਦੇ ਪਏ ਹੋ, ਮੈਂ ਆਫਿਸ ਦਾ ਕੰਮ ਕਰਦਾ ਪਿਆ ਸੀਗਾ।
ਨਾ ਉੱਚੀ ਬੋਲਾਂ ਨਾ, ਆ ਦੇਖ ਲੈ ਤੇਰੀ ਜਨਾਨੀ ਨੇ ਕੀ ਕਰਤੂਤ ਕੀਤੀ ਆ।
ਹੁਣ ਕੀ ਹੋ ਗਿਆ?
ਮੈਂ ਇਹਨੂੰ ਕਿਹਾ ਸੀਗਾ ਚਾਹ ਬਣਾ ਦੇ, ਤੇ ਅੱਜ ਮੈਂ ਕਿਹਾ ਚੱਲ ਭੋਰਾ ਮਿੱਠਾ ਪਾ ਦੀ ਇਹਦੇ 'ਚ। ਇਹਨੇ ਤਾਂ ਪੂਰਾ ਮੈਂ ਕਹਿੰਦੀ ਹਾਂ ਡੱਬਾ ਹੀ ਲੁੱਦਤਾ ਵਿੱਚ। ਕਦੀ ਤਾਂ ਇਹ ਪਾ ਦਿੰਦੀ ਆ ਨਮਕ ਤੇਜ਼ ਸਬਜ਼ੀ 'ਚ, ਕਦੀ ਪਾ ਦਿੰਦੀ ਆ ਘਿਓ ਤੇਜ਼, ਮੇਰਾ ਬੀਪੀ ਵੱਧਦਾ। ਇਹਨੂੰ ਕੋਈ ਸਿੱਧੀ ਜ਼ਹਿਰ ਹੀ ਦੇ ਦੇ ਮੈਨੂੰ, ਕਿਉਂ ਚਾਲਾਂ ਖੇਡਦੀ ਮੇਰੇ ਨਾਲ?
ਉਹ ਬਬਲੀ, ਤੈਨੂੰ ਪਤਾ ਜਿੱਦਾਂ ਦੀ ਚੀਜ਼ ਉਹ ਕਹਿੰਦੇ ਉਦਾਂ ਦੀ ਉਹਨਾਂ ਨੂੰ ਬਣਾ ਕੇ ਦੇ ਦਿਆ ਕਰੇ।
ਸਰਦਾਰ ਜੀ, ਮੈਂ ਜਰਾ ਕੁ ਸ਼ੱਕਰ ਪਾਈ ਆ, ਮਨਦੀਪ ਨੂੰ ਪੁੱਛੋ, ਠੀਕ ਬਣੀ ਆ ਚਾਹ।
ਨਾ ਮੈਂ ਪਾਗਲ ਆ? ਮੈਂ ਪਾਗਲ ਆ? ਮੈਨੂੰ ਇੱਕ ਵਾਰ ਦੱਸ ਦੇ, ਪਾਗਲ ਆ ਮੈਂ? ਮੈਂ ਕਹਿੰਨੀ ਆ ਮਨਦੀਪ, ਮੈਂ ਛੋਟੇ ਵੱਲ ਜਾਨੀ ਆ, ਮੇਰੀ ਕਿਤੇ ਨੂੰਹ ਮੈਨੂੰ ਪਲਕਾਂ ਤੇ ਬਿਠਾਉਂਦੀ ਆ, ਤੇ ਇਹਨੂੰ ਜਿੰਨਾ ਕੁ ਕਹਿ ਦੋ ਓਨਾ ਕੁ ਉਹਦੇ ਚ ਵੀ ਉਹ ਵੀ ਨਹੀਂ ਕੰਮ ਕੋਈ ਚੱਜ ਦਾ ਹੁੰਦਾ। ਮੁੰਡਾ ਮੇਰੇ ਅੱਗੇ ਪਿੱਛੇ ਫਿਰਦਾ। ਮੈਂ ਕਹਿੰਨੀ ਆ ਫਰੂਟ ਨਾਲ ਫਰਿੱਜ ਭਰਿਆ ਹੁੰਦਾ ਵਾ, ਤੇ ਇੱਥੇ ਕਿਤੇ ਫਰੂਟ ਸਾਲ ਸਮਾਈ ਸਾਨੂੰ ਮਿਲਦਾ। ਆਹ ਤਾਂ ਹਾਲ ਹੈ ਇੱਥੇ।
ਉਹ ਮੰਮੀ, ਇੱਥੇ ਤੁਹਾਨੂੰ ਕਿਹੜੀ ਚੀਜ਼ ਦੀ ਕਮੀ ਆ? ਤੁਸੀਂ ਐਵੇਂ ਬੋਲੀ ਜਾਂਦੇ ਹੋ। ਅੱਜ ਮਨਦੀਪ ਆਈ ਆ, ਤੁਸੀਂ ਸਾਰਾ ਸ਼ਹਿਰ ਹੀ ਸਿਰ ਤੇ ਚੱਕ ਲਿਆ। ਕਿਹੜੀ ਚੀਜ਼ ਦੀ ਤੁਹਾਨੂੰ ਕਮੀ ਆਈ ਆ? ਜੇ ਮਾੜਾ ਮੋਟਾ ਮਿੱਠਾ ਜ਼ਿਆਦਾ ਪੈ ਵੀ ਗਿਆ, ਤੁਹਾਨੂੰ ਪਿਆਰ ਨਾਲ ਸਮਝਾ ਦਿਓ ਵੀ ਅਗਲੀ ਵਾਰੀ ਮਿੱਠਾ ਦੇਖ ਕੇ ਪਾਈ। ਤੁਸੀਂ ਤਾਂ ਮਨਦੀਪ ਨੂੰ ਸੁਣਾ ਰਹੇ ਹੋ, ਉਹਨੂੰ ਸੁਣਾ ਰਹੇ ਹੋ ਕਿ ਮੈਨੂੰ ਸੁਣਾ ਰਹੇ ਹੋ?
ਦੇਖਿਆ, ਕਿਵੇਂ ਜੋਰੂ ਦਾ ਗੁਲਾਮ ਬਣਿਆ ਫਿਰਦਾ।
ਉਹ ਮਾਤਾ, ਮੈਂ ਜੋਰੂ ਦਾ ਗੁਲਾਮ ਨਹੀਂ ਬਣਿਆ, ਮੈਂ ਤੁਹਾਡੇ ਨਾਲ ਗੱਲ ਕਰਦਾ। ਜੇ ਮਿੱਠਾ ਜ਼ਿਆਦਾ ਪੈ ਗਿਆ ਤਾਂ ਤੁਸੀਂ ਉਹਨੂੰ ਕਹਿ ਦਿਓ ਵੀ ਅਗਲੀ ਵਾਰੀ ਘੱਟ ਪਾ ਦੀ ਜਾਂ ਨਾ ਭਾਈ ਫਿੱਕੀ ਪੀ ਲਿਆ ਕਰੋ।
ਨਾ ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਕਿਹਾ ਸੀ 4 ਦਿਨ ਹੋ ਗਏ ਮੇਰੀ ਦਵਾਈ ਲੈ ਕੇ ਆ, ਲੈ ਕੇ ਆਇਆ?
ਉਹ ਮੰਮੀ, ਕੱਲ ਮੈਂ ਲਿਆਉਣ ਲੱਗਿਆ ਸੀ, ਮੈਂ ਭੁੱਲ ਗਿਆ। ਕੀ ਹੋ ਗਿਆ ਜੇ ਦਵਾਈ ਮੈਂ ਲਿਆ ਦਿੰਦਾ ਹੁਣੇ ਜਾ ਕੇ।
ਦੇਖਿਆ?
ਮੰਮੀ, ਤੁਹਾਡੀ ਦਵਾਈ ਪਈ ਆ ਹਾਲੇ।
ਵੀਰੇ, ਟਾਈਮ ਸਿਰ ਤਾਂ ਦਵਾਈ ਮੰਮੀ ਨੂੰ ਲਿਆ ਦਿਆ ਕਰੋ, ਸਿਹਤ ਢਿੱਲੀ ਹੋ ਜਾਂਦੀ, ਤੁਹਾਨੂੰ ਪਤਾ ਤਾਂ ਹੈ ਹੁਣ ਸਰੀਰਾਂ ਦਾ ਅੱਜ ਕੱਲ੍ਹ।
ਮਨਦੀਪ, ਹਾਲੇ 2 ਦਿਨਾਂ ਦੀਆਂ ਖੁਰਾਕਾਂ ਪਈਆਂ ਨੇ।
ਬਸ।
ਮੰਮੀ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਆ ਵੀ ਲਿਆ ਦਿਓ।
ਮੈਂ ਕਹਿੰਨੀ ਆ, ਮੈਂ ਜੇ ਚੱਲ ਜਾਵਾਂ ਨਾ ਕਿਤੇ ਛੋਟੇ ਵੱਲ, ਮਜਾਲ ਆ ਕਿ ਮੈਨੂੰ ਦਵਾਈ ਦਾ ਕਹਿਣਾ ਵੀ ਪੈ ਜਾਵੇ। ਉਹ ਪਹਿਲਾਂ ਹੀ ਮਹੀਨੇ ਦੀ ਐਡਵਾਂਸ ਦਵਾਈ ਲੈ ਕੇ ਰੱਖਦਾ ਵਾ, ਤੇ ਇਹਨਾਂ ਨੂੰ ਕਹਿ ਕਹਿ ਕੇ ਮੇਰਾ ਦਿਮਾਗ ਖਰਾਬ ਹੋ ਜਾਂਦਾ ਵਾ।
ਮੇਰੀ ਗੱਲ ਸੁਣੋ, ਅੰਦਰ ਆ ਕੇ ਸੁਣੋ ਤਾਂ ਸਹੀ ਇੱਕ ਵਾਰੀ। ਆ ਲਓ।
ਆ ਦੇਖ ਲਾ, ਹੁਣ ਅੰਦਰ ਲੈ ਲੈ ਗਈ ਆ, ਹੁਣ ਇਹਨੂੰ ਪੱਟੀਆਂ ਪੜਾਊਗੀ ਜਾ ਕੇ, ਤੇ ਹੁਣ ਦੇਖੀ ਉਹਦੇ ਰੰਗ ਟਾਂਗ ਹੀ ਬਦਲੇ ਹੋਣੇ ਆ ਕੇ, ਦੇਖੀ ਤੂੰ ਜਰਾ।
ਗੱਲ ਤਾਂ ਮੰਮੀ ਤੁਸੀਂ ਸਹੀ ਕਹਿੰਦੇ ਹੋ ਆ। ਮੈਂ ਵੀ ਤਾਂ ਛੋਟੇ ਵੀਰੇ ਵੱਲ ਜਾਵਾਂ ਤਾਂ ਇੰਨਾ ਚਾਅ ਕਰਦੇ ਆ ਕੀ ਫਰੂਟ ਨਾਲ ਫਰੂਟ। ਇਹ ਤਾਂ 500 ਰੁਪਏ ਦੇ ਕੇ ਸਾਰ ਦਿੰਦੇ ਦਿਨ ਤਿਉਹਾਰ ਤੇ ਮੈਨੂੰ। ਉਹ 2100 ਰੁਪਈਆ ਵਿਦ ਕੱਪੜੇ, ਉਹ ਵੀ ਇੰਨਾ ਸੋਹਣਾ।
ਤੇ ਹੋਰ ਲੈ, ਤੇ ਪਤਾ ਹੀ ਆ ਮੈਨੂੰ, ਮੈਨੂੰ ਪਤਾ ਹੀ ਆ।
ਹਾਂ।
ਇਹ ਤਾਂ ਪਤਾ ਨਹੀਂ 500 ਰੁਪਇਆ ਵੀ ਦਿੰਦੇ ਤੈਨੂੰ ਕਿਹੜੀ ਨੀਤ ਨਾਲ ਦਿੰਦੇ ਆ। ਸਭ ਜਾਣਦੀ ਆ ਮੈਂ ਇਹਨਾਂ ਨੂੰ, ਤਾਂ ਹੀ ਬੋਲਦੀ ਆ, ਮੇਰਾ ਕਿਹੜਾ ਦਿਮਾਗ ਖਰਾਬ ਆ।
ਘਰ ਬੰਦ।
ਹਾਂ, ਹੁਣ ਕੀ ਹੋਇਆ? ਤੂੰ ਮੈਨੂੰ ਅੰਦਰ ਲਿਆਈ ਹੈ।
ਤੁਹਾਨੂੰ ਵੀ ਪਤਾ ਹੀ ਆ ਮੈਂ ਕਿਉਂ ਆਈ ਅੰਦਰ। ਉੱਥੇ ਬਹਿ ਕੇ ਬਹਿਸ ਹੀ ਹੋਣੀ ਆ, ਕੋਈ ਫਾਇਦਾ ਹੈਗਾ ਉਹਨਾਂ ਦੇ ਨਾਲ ਬਹਿਸ ਕਰਨ ਦਾ?
ਬਬਲੀ, ਮੈਂ ਵੀ ਤੈਨੂੰ ਇਹੀ ਕਹਿਣਾ ਆ, ਉਹਨਾਂ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ। ਉਹਨਾਂ ਦੀ ਹੁਣ ਉਮਰ ਹੋ ਗਈ, ਉਹਨਾਂ ਨੇ ਇਹੀ ਕੁਝ ਬੋਲਣਾ ਆ।
ਸਰਦਾਰ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਮੇਰੀ ਸੇਵਾ 'ਚ ਕਮੀ ਕਿੱਥੇ ਆ? ਕੀ ਕਮੀ ਰਹਿ ਗਈ?
ਬਬਲੀ, ਨਾ ਤੇਰੀ ਸੇਵਾ 'ਚ ਕਮੀ ਆ, ਨਾ ਮੇਰੀ ਸੇਵਾ 'ਚ ਕਮੀ ਆ। ਆਪਾਂ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਰਹਿਣ ਨਹੀਂ ਦਿੰਦੇ। ਕਮੀ ਇੱਥੇ ਆ, ਜਦੋਂ 3-4 ਮਹੀਨੇ ਬਾਅਦ ਉਹ ਅਮਨ ਦੇ ਘਰੇ, ਛੋਟੇ ਘਰੇ ਚਲੇ ਜਾਂਦੇ ਆ ਨਾ, ਤਾਂ ਉਹਨਾਂ ਦਾ ਫਰਿੱਜ ਜਦੋਂ ਭਰਿਆ ਮਿਲਦਾ ਆ ਤਾਂ ਉਹਨਾਂ ਦਾ ਹੁੰਦਾ ਵੀ ਪਤਾ ਨਹੀਂ ਮੇਰਾ ਕਿੰਨਾ ਕੁ ਆਦਰ ਮਾਣ ਕਰੀ ਜਾਂਦੇ ਆ।
ਆ ਦੇਖ ਲਾ, ਪੜਾਉਂਦੀ ਪਈ ਆ ਪੱਟੀਆਂ, ਦੇਖ ਕਿਵੇਂ ਆਵਾਜ਼ਾਂ ਆਉਂਦੀਆਂ ਅੰਦਰੋਂ।
ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ, ਅਸੀਂ ਇੰਨੀ ਦੇਰ ਸੇਵਾ ਕਰਦੇ ਆ, ਦਿਲੋਂ ਕਰਦੇ ਆ, ਹਰ ਦਵਾਈ ਬੂਟੀ ਉਹਨਾਂ ਦੀ ਪਈ ਹੁੰਦੀ ਆ।
ਹੁਣੇ ਦੇਖੀਆਂ ਤੇ ਗੋਲਡੀ ਦੇ ਰੰਗ ਟੰਗ ਬਦਲੇ ਹੋਣੇ।
ਜੇ ਇਸ ਵਾਰੀ ਇੱਕ ਦਿਨ ਲੇਟ ਹੋ ਗਈ, ਤੁਹਾਨੂੰ ਵੀ ਕਿਹਾ ਵੀ ਟਾਈਮ ਨਾਲ ਲਿਆ ਦਿਆ ਕਰੋ, ਪਰ ਪਤਾ ਨਹੀਂ ਕਿਉਂ ਮੰਮੀ ਨੂੰ ਅਸੀਂ ਚੁੱਭਦੇ ਆ।
ਬਬਲੀ, ਹਲੇ ਦਵਾਈ ਨਾ 2 ਦਿਨ ਦੀ ਪਈ ਆ। ਮੈਂ ਉਦੋਂ ਦੇਖ ਲਿਆ ਸੀ ਜਿੱਦਣ ਮੈਂ ਉਹਨਾਂ ਨੂੰ ਸਵੇਰੇ ਦਵਾਈ ਦਿੱਤੀ, ਹਲੇ ਉਹਦੀਆਂ 4-5 ਖੁਰਾਕਾਂ ਪਈਆਂ ਸੀ। ਉਹ ਤੈਨੂੰ ਪਤਾ ਕਾਹਲੇ ਪੈ ਜਾਂਦੇ ਆ। ਮੈਨੂੰ ਹੁੰਦਾ ਵੀ ਪਹਿਲਾਂ ਲਿਆ ਕੇ ਕਾਹਨੂੰ ਰੱਖਣੀ ਆ ਦਵਾਈ। ਆਪਾਂ ਕਿਸੇ ਚੀਜ਼ ਦੀ ਕਮੀ ਥੋੜੀ ਛੱਡਦੇ ਆ ਉਹਨਾਂ ਨੂੰ। ਹੁਣ ਉਹਨਾਂ ਨੂੰ ਜਿਹੜੀਆਂ ਆਦਤਾਂ ਪੈ ਗਈਆਂ, ਕਲਪਨਾ ਉਹਨਾਂ ਦੀਆਂ, ਉਹਨਾਂ ਨੇ ਕਲਪਨਾ ਹੀ ਆ, ਕੁਝ ਨਹੀਂ ਕਰਨਾ ਉਹਨਾਂ ਨੇ ਹੋਰ।
ਪਰ ਸਰਦਾਰ ਜੀ, ਅੱਜ ਤਾਂ ਮਨਦੀਪ ਬੈਠੀ, ਉਹਦੇ ਸਾਹਮਣੇ ਬੋਲਣ ਲੱਗਿਆ ਵੀ ਨਹੀਂ ਮੰਮੀ ਸ਼ਰਮ ਕਰਦੇ। ਪੂਰੇ ਮਹੱਲੇ 'ਚ ਮੈਨੂੰ ਲੱਗਦਾ ਦੱਸਦੇ ਹੋਣੇ ਆ, ਪਤਾ ਨਹੀਂ ਕੀ ਕੀ ਸਾਡੇ ਖਿਲਾਫ ਭੜਕਾਇਆ ਹੋਇਆ ਵਾ।
ਯਾਰ
4 ਮਹੀਨੇ ਬਾਅਦ ਜਾਂਦੇ, 5 ਮਹੀਨੇ ਬਾਅਦ ਜਾਂਦੇ ਉਹਦੇ ਘਰੇ, ਇੱਕ ਰਾਤ ਸਿਰਫ ਮੈਨੂੰ ਲੱਗਦਾ ਇੱਕ ਰਾਤ ਰਹਿ ਕੇ ਆਉਂਦੇ ਆ। ਪਤਾ ਨਹੀਂ ਜ਼ਬਰਦਸਤੀ ਰੱਖਦਾ ਵਾ ਉਹ ਕਿ ਕਿਵੇਂ ਆ, ਪਰ ਫਿਰ ਵੀ ਉਹਦੇ ਗੁਣ ਗਾਈ ਜਾਂਦੇ, 6 ਮਹੀਨੇ ਉਹਦੇ ਗੁਣ ਗਾਈ ਜਾਣੇ ਆ। ਪਤਾ ਨਹੀਂ ਕੀ ਉੱਥੇ ਜਾ ਕੇ ਇਹਨਾਂ ਨੂੰ ਮਿਲਦਾ ਵਾ।
ਜਿਹੜਾ ਸਾਡੇ ਕੋਲ ਨਹੀਂ ਹੈਗਾ।
ਉਹ ਬਬਲੀ, ਹੁਣ ਆਪਾਂ ਕੀ ਕਰ ਸਕਦੇ ਆ ਦੱਸ? ਆਪਾਂ ਤਾਂ ਜਿੰਨਾ ਕੁ ਕਰ ਸਕਦੇ ਆ ਓਨਾ ਕਰੀ ਜਾਂਦੇ ਆ। ਬਾਰ-ਬਾਰ ਉਹਨਾਂ ਦੇ ਮੂੰਹ ਤੇ ਇਹੀ ਹੁੰਦਾ ਵੀ ਛੋਟਾ ਮੇਰਾ ਵੱਧ ਕਰਦਾ, ਛੋਟੀ ਨੂੰਹ ਮੇਰੀ ਵੱਧ ਕਰਦੀ ਆ। ਕਿਉਂਕਿ ਪਤਾ ਕੀ ਆ, 6 ਮਹੀਨੇ ਆਪਾਂ ਇਹਨਾਂ ਨੂੰ ਰੱਖਦੇ ਆ ਨਾਲ ਆਪਣੇ, ਇੱਕ ਦਿਨ ਵਿੱਚੋਂ ਜਾਂਦੇ ਆ ਬਸ, ਉਹ ਪਤਾ ਨਹੀਂ ਕਿਹੜੀ ਪੱਟੀ ਪੜ੍ਹਾਉਂਦੇ ਆ, ਕੀ ਕਰਦੇ ਆ ਕੀ ਨਹੀਂ ਕਰਦੇ। ਸਾਰੀ ਦਿਹਾੜੀ ਉਹਨਾਂ ਦਾ ਗੁਣਗਾਨ, ਪੂਰੇ 6 ਮਹੀਨੇ ਲਗਾਤਾਰ ਇਹੀ ਲੈਕਚਰ ਚੱਲਣਾ ਵੀ ਮੈਨੂੰ ਤਾਂ ਛੋਟਾ ਆਹ ਦਿੰਦਾ, ਮੈਨੂੰ ਤਾਂ ਛੋਟੂ ਪਲਕਾਂ ਤੇ ਬਿਠਾ ਕੇ ਰੱਖਦਾ, ਮੈਨੂੰ ਆਹ ਕਰਦਾ, ਮੈਨੂੰ ਉਹ ਕਰਦਾ।
ਮੰਮੀ ਤਾਂ ਮੰਮੀ, ਮਨਦੀਪ ਦੀ ਵੀ ਇਹੀ ਸੋਚ ਆ, ਮੈਨੂੰ ਤਾਂ ਉੱਥੇ 2100 ਮਿਲ ਜਾਂਦਾ, ਮੈਨੂੰ ਸੂਟ ਵੀ ਦਿੰਦੇ ਆ, ਤੇ ਇਧਰੋਂ ਆਪਾਂ ਜਿੰਨੇ ਜੋਗੇ ਹੈਗੇ ਓਨਾ ਤਾਂ ਕਰਦੇ ਹੀ ਆ ਨਾ।
ਬਬਲੀ, ਮਾਂ ਨੇ ਧੀ ਦੀ ਕਰਨੀ ਆ ਤੇ ਧੀ ਨੇ ਮਾਂ ਦੀ ਵੀ ਕਰਨੀ ਆ। ਉਹਨਾਂ ਨੇ ਨੂੰਹ ਬਾਰੇ ਜਾਂ ਪੁੱਤ ਬਾਰੇ ਕਦੀ ਨਹੀਂ ਸੋਚਣਾ, ਉਹਨਾਂ ਨੇ ਇੱਕ ਦੂਜੇ ਦੀਆਂ ਹੀ ਗੱਲਾਂ ਕਰਨੀਆਂ ਨੇ।
ਸਰਦਾਰ ਜੀ, ਨੂੰਹ ਚੰਗੀ ਲੱਗਦੀ ਆ, ਪਰ ਉਹ ਦੂਜੀ ਚੰਗੀ ਲੱਗਦੀ ਆ, ਮੈਂ ਨਹੀਂ ਚੰਗੀ ਲੱਗਦੀ। ਹੁਣ ਦੱਸੋ ਇਲਾਜ ਕੀ ਆ? ਗੱਲਾਂ ਤਾਂ ਜਿੰਨੀਆਂ ਮਰਜ਼ੀ ਪਾਣੀ 'ਚ ਮਧਾਣੀ ਪਾਈ ਜਾਓ, ਵਧੀ ਜਾਣੀਆਂ ਨੇ।
ਹੁਣ ਚੱਲ ਬਰਦਾਸ਼ਤ ਕਰਨਾ ਸਿੱਖ ਬਬਲੀ, ਮੈਂ ਤਾਂ ਇਹੀ ਕਹਿਣਾ, ਵੱਡੇ ਆ ਬਸ ਬਰਦਾਸ਼ਤ ਕਰਨਾ ਸਿੱਖ ਲੈ।
ਸਰਦਾਰ ਜੀ, ਮੈਂ ਗਲੀ 'ਚ ਵੀ ਨਿਕਲਦੀ ਨਾ, ਮੰਮੀ ਦੀਆਂ ਸਹੇਲੀਆਂ ਜਿਹੜੀਆਂ ਮੈਨੂੰ ਐਂ ਕੱਢ ਕੇ ਅੱਖਾਂ ਵੇਖਦੀਆਂ ਨੇ, ਪਤਾ ਨਹੀਂ ਉਹਨਾਂ ਦੀ ਅੱਖਾਂ 'ਚ ਕੀ ਭਰਿਆ ਹੁੰਦਾ, ਜਿਵੇਂ ਮੈਨੂੰ ਇੰਨੀ ਨਫ਼ਰਤ ਨਾਲ ਦੇਖਦੀਆਂ।
ਚੱਲ ਬਬਲੀ, ਹੁਣ ਕੋਈ ਗੱਲ ਨਹੀਂ, ਵੱਡੇ ਆ, ਮੈਂ ਤਾਂ ਤੁਹਾਨੂੰ ਬਾਰ-ਬਾਰ ਇੱਕ ਹੀ ਗੱਲ ਕਹਿਣਾ, ਦਿਲ ਤੇ ਨਹੀਂ ਲਾਈਦੀ ਹੁੰਦੀ ਇਹਨਾਂ ਦੀ ਗੱਲ, ਨਿਆਣਾ ਤੇ ਸਿਆਣਾ ਇੱਕੋ ਜਿਹੇ ਹੋ ਜਾਂਦੇ ਆ।
ਮੇਰੀ ਗੱਲ ਸੁਣੋ ਸਰਦਾਰ ਜੀ, ਐਦਾਂ ਗੱਲਾਂ ਕਰਨ ਨਾਲ ਕੋਈ ਹੱਲ ਨਹੀਂ ਨਿਕਲਣਾ, ਇਸ ਗੱਲ ਦਾ ਹੱਲ ਆਪਾਂ ਨੂੰ ਕੱਢਣਾ ਪੈਣਾ। ਹੁਣ ਤੁਸੀਂ ਸੋਚੋ ਕੀ ਕਰਨਾ।
ਫਿਰ ਦੱਸ, ਫਿਰ ਐਂ ਕਰਦੇ ਆ, ਮੰਮੀ ਨੂੰ ਕਹਿੰਦੇ ਆ ਵੀ ਭਾਈ 2-3 ਮਹੀਨੇ ਛੋਟੇ ਵਾਲੀ ਲਾਇਓ, ਜੇ ਸਾਡੀ ਸੇਵਾ 'ਚ ਕੋਈ ਕਮੀ ਆ। ਇਹਨਾਂ ਨੂੰ ਜਾ ਕੇ ਉੱਥੇ ਵੀ ਪਤਾ ਲੱਗ ਜੂ ਵੀ ਉਹ ਕਿੰਨੀ ਕੁ ਸੇਵਾ ਕਰਦਾ, ਨਾਲੇ ਸਾਨੂੰ ਪਤਾ ਲੱਗ ਜੂ ਉਹ ਕਿੰਨੀ ਕੁ ਸੇਵਾ ਕਰਦਾ, ਕੀ ਇਹਨਾਂ ਦੇ ਫਰਿੱਜ ਭਰ ਭਰ ਕੇ ਰੱਖਦਾ ਤੇ ਕੀ ਇਹਨਾਂ ਨੂੰ ਦਵਾਈਆਂ ਕਹਿੰਦੇ ਮਹੀਨੇ ਮਹੀਨੇ ਦੀਆਂ ਲਿਆ ਕੇ ਮੈਨੂੰ ਰੱਖ ਦਿੰਦਾ। ਫਿਰ ਇੱਕ ਵਾਰੀ ਇਹਨਾਂ ਨੂੰ ਭੇਜ ਦਿੰਦੇ ਆ ਉੱਥੇ ਹੀ। ਬਰਾਬਰ ਦਾ ਆਪਾਂ ਹਿੱਸਾ ਲਿਆ ਸੀਗਾ, ਬਰਾਬਰ ਦੇ ਅਸੀਂ ਭਰਾ ਆ, ਜੇ ਮਾਂ ਨੂੰ ਥੋੜ੍ਹੀ ਦੇਰ ਸਾਂਭ ਲੂਗਾ ਤਾਂ ਕਿਹੜੀ ਵੱਡੀ ਗੱਲ ਆ।
ਨੀ ਭੈਣੇ, ਕੀ ਹਾਲ ਹੈ ਤੇਰਾ?
ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਤੂੰ ਤਿਆਰ ਹੋਈ ਨੀ? ਭੋਗ ਤੇ ਨਹੀਂ ਜਾਣਾ ਆਪਾਂ ਨੇ?
ਨਹੀਂ, ਕਾਹਦਾ ਭੋਗ ਤੇ ਜਾਣਾ?
ਹਾਂ।
ਮੇਰਾ ਤਾਂ ਆਪਣਾ ਭੋਗ ਬਣਿਆ ਹੋਇਆ ਪਿਆ, ਮੇਰਾ ਤਾਂ ਆਪਣੇ ਘਰ ਚ ਕਲੇਸ਼ ਪਿਆ, ਮੈਂ ਤਾਂ ਕਾਸੇ ਜੋਗੀ ਨਹੀਂ ਛੱਡੀ। ਨਹੀਂ, ਮੇਰੇ ਨੂੰਹ ਪੁੱਤ ਨੇ ਮੈਨੂੰ ਦੁਖੀ ਕੀਤਾ ਪਿਆ ਵਾ, ਮੈਂ ਤਾਂ ਪਰੇਸ਼ਾਨ ਹੋਈ ਪਈ ਆ। ਆਹ ਦੇਖ ਲੈ, ਹੁਣ ਅੰਦਰ ਵੜੀ ਆ, ਹੁਣ ਪਤਾ ਨਹੀਂ ਕੀ ਪੱਟੀਆਂ ਪੜਾਉਣ ਲੱਗੀ ਆ।
ਲੈ ਦੱਸ, ਇਹੀ ਜੀ ਕਿਹੜੀ ਗੱਲ ਹੋ ਗਈ? ਮੈਂ ਦੇਖਦੀ ਨਹੀਂ ਹੈਗੀ ਕਿੰਨਾ ਤੇਰੇ ਮਗਰ ਮੂਹਰੇ ਫਿਰਦੇ ਨੇ? ਪੜ੍ਹੀ ਲਿਖੀ ਸੋਹਣੀ ਸੁਨੱਖੀ ਤੇਰੀ ਨੂੰਹ ਐ, ਐਡੀ ਕਿਹੜੀ ਕਮੀ ਆ ਉਹਦੇ ਵਿੱਚ, ਦੱਸ ਤਾਂ ਸਹੀ। ਆ ਤੂੰ ਮੇਰੇ ਕੰਨੀ ਦੇਖ, ਮੈਂ ਪੋਤੇ ਨੂੰ ਕਿਹਾ ਮਾੜਾ ਜਿਹਾ, ਮੈਂ ਕਿਹਾ ਪੁੱਤ ਉੱਥੇ ਤੈਨੂੰ ਮੈਨੂੰ ਆਂਟੀ ਦੇ ਲਾਹਿਆ, ਅਸੀਂ ਭੋਗ ਤੇ ਜਾਣਾ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਆਟੋ ਲੈ ਕੇ ਚਲੀ ਜਾ, ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਆ ਹੁਣ ਤੂੰ ਮੇਰਾ ਹਾਲ ਦੇਖ ਲੈ, ਤੂੰ ਤਾਂ ਪੁੱਛਦੇ ਪੁਛਾਉਂਦੇ ਆਏ, ਤੂੰ ਉਹਨਾਂ ਨੂੰ ਨਿੰਦੀ ਜਾਨੀ ਐ। ਤੂੰ ਮੇਰਾ ਹਾਲ ਦੇਖ, ਨਾ ਟਾਈਮ ਸਿਰ ਰੋਟੀ ਨਾ ਦਵਾਈ। ਹਲੇ ਤਾਂ ਮੈਨੂੰ ਪੈਨਸ਼ਨ ਲੱਗੀ ਹੋਈ ਐ, ਉਹ ਪੈਨਸ਼ਨ ਦੇ ਸਹਾਰੇ ਮੈਂ ਤਾਂ ਜਿਉਣੀ ਆ, ਨਹੀਂ ਤਾਂ ਦੋਹੇ ਜਣੇ ਪਤਾ ਨਹੀਂ ਮੇਰਾ ਕੀ ਹਾਲ ਕਰਦੇ। ਤੂੰ ਤਾਂ ਕਰਮਾਂ ਵਾਲੀ ਆ, ਇਹ ਨਾ ਕਿਹਾ ਕਰ, ਚੱਲ ਬੱਚਿਆਂ ਤੋਂ ਮਾੜੀ ਮੋਟੀ ਗੱਲਬਾਤ ਹੋਈ ਜਾਂਦੀ ਐ। ਸਾਰਾ ਦਿਨ ਊਈਂ ਨਾ ਕਲਪੀ ਰਿਹਾ ਕਰ, ਤਪੀ ਰਹਿਨੀ ਆ ਸਾਰਾ ਦਿਨ।
ਉਹ ਮੈਨੂੰ ਪਤਾ ਵਾ, ਜਿੰਨੀ ਉਹ ਦਿਖਦੀ ਹੈ ਨਾ, ਤੁਹਾਨੂੰ ਸਾਰਿਆਂ ਨੂੰ ਦਿਖਾਉਂਦੀ ਆ ਕਿ ਮੈਂ ਬੜੀ ਸੇਵਾ ਕਰਦੀ, ਬੜੀ ਸੇਵਾ ਕਰਦੀ ਆ।
ਹਾਂ।
ਮੈਨੂੰ ਪਤਾ, ਇਸ ਘਰ 'ਚ ਮੈਂ ਰਹਿੰਦੀ ਆ।
ਨਹੀਂ, ਐਂ ਕਰਦੇ ਕਰਾਉਂਦੇ ਨੂੰ ਨਾ ਨਿੰਦੀ ਜਾਇਆ ਕਰ ਆਪਣੇ ਨੂੰਹ ਪੁੱਤ ਨੂੰ। ਹੁਣ ਤੂੰ ਮੈਨੂੰ ਐਂ ਦੱਸ, ਭੋਗ ਤੇ ਜਾਣਾ ਕਿ ਨਹੀਂ, ਕਿ ਮੈਂ ਇਕੱਲੀ ਓ ਚਲੀ ਜਾਵਾਂ?
ਤੂੰ ਕੱਲੀ ਚੱਲ ਜਾ, ਮੈਂ ਦੇਖੀ ਜਾਊਂਗੀ। ਮੇਰੇ ਘਰ ਤਾਂ ਅੱਗੇ ਕਲੇਸ਼ ਪਿਆ, ਮੈਨੂੰ ਭੋਗ ਸੁੱਝਦੇ ਆ। ਜਾ, ਚਲੀ ਜਾ ਤੂੰ।
ਲੈ ਦੱਸ।
ਆ ਦਿੰਦੀ ਆ ਪ੍ਰਵਚਨ ਦੇਣ, ਤੇਰੀ ਨੂੰਹ ਤਾਂ ਬੜੀ ਚੰਗੀ, ਤੇਰੀ ਨੂੰਹ ਤਾਂ ਬੜੀ ਚੰਗੀ। ਜਿਹੜੇ ਰਹਿੰਦੇ ਉਹਨੂੰ ਪਤਾ ਚੰਗੀ ਆ ਤੂੰ।
ਮੰਮੀ, ਕਿਉਂ ਤੁਸੀਂ ਹਰ ਕੋਲੇ ਘਰ ਦੀ ਭੰਡੀ ਕਰਦੇ ਹੋ? ਕਿਉਂ ਭਾਬੀ ਨੂੰ ਮਾੜਾ ਬੋਲਦੇ ਹੋ?
ਲੈ, ਮਾੜਾ ਬੋਲਦੇ ਹੋ? ਮੈਂ ਤਾਂ ਸ਼ਰੇਆਮ ਕਹਿੰਨੀ ਆ, ਜੇ ਕੋਈ ਮੈਨੂੰ ਪੁੱਛਦਾ ਨਾ ਤੇਰੇ ਨੂੰਹ ਪੁੱਤ ਸੇਵਾ ਕਰਦੇ ਆ, ਮੈਂ ਤਾਂ ਸ਼ਰੇਆਮ ਕਹਿ ਦਿੰਦੀ ਆ ਕੋਈ ਸੇਵਾ ਸੂਵਾ ਨਹੀਂ ਕਰਦੇ। ਸੇਵਾ ਤਾਂ ਕਰਦੇ ਆ ਮੇਰੇ ਛੋਟੇ ਨੂੰਹ ਪੁੱਤ। ਮੈਂ ਕਿਤੇ ਚੱਲ ਜਾਵਾਂ, ਉਹਨਾਂ ਨੂੰ ਚਾਅ ਚੜ ਜਾਂਦਾ ਵੀ ਮੰਮੀ ਨੂੰ ਕਿੱਥੇ ਬਿਠਾਈਏ, ਮੰਮੀ ਨੂੰ ਕਿੱਥੇ ਪਾਵਾਂਗੇ, ਮੰਮੀ ਤੁਸੀਂ ਕੀ ਖਾਣਾ, ਮੰਮੀ ਤੁਹਾਨੂੰ ਕੀ ਬਣਾ ਕੇ ਦਈਏ। ਇਹ ਜੋ ਬਣਾਤਾ ਉਹੀ ਮੂਹਰੇ ਰੱਖ ਦਿੰਦੇ ਆ। ਹੁਣ ਚਾਹ ਦਾ ਹੀ ਤੂੰ ਹਾਲ ਦੇਖ ਲਿਆ ਸੀ, ਮੈਂ ਕਿਹਾ ਭੋਰਾ ਮਿੱਠਾ ਪਾ ਦੇ, ਵਿੱਚ ਡੱਬਾ ਹੀ ਸਿੱਟ ਲਿਆਈ ਆ। ਇਹ ਕਰਦੇ ਮੇਰੀ ਸੇਵਾ। ਮੇਰੇ ਤਾਂ ਛੋਟੇ ਨੂੰਹ ਪੁੱਤ ਹੀ ਵਧੀਆ। ਹਾਂ, ਪੜ੍ਹ ਆਇਆ ਜਨਾਨੀਆਂ ਕੋ ਪੱਟੀਆਂ?
ਮੰਮੀ, ਮੈਂ ਪੱਟੀਆਂ ਨਹੀਂ ਪੜ੍ਹ ਕੇ ਆਇਆ, ਤੁਹਾਡੇ ਵੱਲ ਦੀ ਗੱਲ ਕਰਕੇ ਆਇਆ।
ਅੱਛਾ, ਮੈਨੂੰ ਵੀ ਪਤਾ ਲੱਗੇ ਜਰਾ।
ਮੈਂ ਬਬਲੀ ਨੂੰ ਕਹਿ ਕੇ ਆਇਆ, ਮੰਮੀ ਦੇ ਨਾ ਕੱਪੜੇ ਕੁੱਪੜੇ ਪੈਕ ਕਰ ਦੇ, ਗਰਮੀਆਂ ਦੇ ਵੀ ਤੇ ਸਰਦੀਆਂ ਦੇ ਵੀ। ਤੁਹਾਡੀ ਰੀਝ ਪੂਰੀ ਕਰਨੀ ਇਸ ਵਾਰੀ ਆਪਾਂ।
ਆ ਦੇਖ ਲਾ, ਅੰਦਰ ਗਿਆ ਸੀ ਨਾ, ਮੈਨੂੰ ਬਾਹਰ ਕੱਢਣ ਦੀਆਂ ਸਕੀਮਾਂ ਕੱਢ ਕੇ ਆ ਗਿਆ। ਆਹ ਹਾਲ ਹੈ।
ਉਹ ਮੰਮੀ, ਘਰੋਂ ਬਾਹਰ ਕੱਢਣ ਦੀਆਂ ਸਕੀਮਾਂ ਨਹੀਂ ਲਾਈਆਂ। ਤੁਸੀਂ ਕਹਿੰਦੇ ਹੋ ਨਾ ਛੋਟਾ ਮੇਰੀ ਸੇਵਾ ਬਹੁਤ ਕਰਦਾ, ਤੁਸੀਂ ਚਾਅ ਨਾਲ 3 ਮਹੀਨੇ ਸੇਵਾ ਕਰਾਓ ਉਹਦੇ ਕੋਲੋਂ। ਨਾਲੇ ਮੈਂ ਚੱਲਿਆ ਹੁਣੇ ਦਵਾਈ ਲੈਣ, 3 ਮਹੀਨੇ ਦੀ ਦਵਾਈ ਲਿਆ ਕੇ ਦੇਣ ਲੱਗਿਆ। ਜਿੱਦਣ ਦਵਾਈ ਮੁੱਕੂਗੀ ਨਾ, ਉਦਣ ਮੈਨੂੰ ਫੋਨ ਕਰਨਾ ਵੀ ਗੋਲਡੀ ਮੈਨੂੰ ਆ ਕੇ ਲੈ ਜਾ। ਉਨੀ ਦੇਰ ਤੁਹਾਨੂੰ ਜਿਹੜੇ ਪਲਕਾਂ ਤੇ ਬਿਠਾਉਂਦੇ ਆ, ਫਰਿੱਜਾਂ 'ਚ ਫਰੂਟ ਭਰਿਆ ਤੁਹਾਨੂੰ ਖਵਾਉਂਦੇ ਆ, ਤੁਹਾਡੀ ਆਓ ਭਗਤ ਇੰਨੀ ਕਰਦੇ ਆ, ਤੁਸੀਂ ਉਹਨੇ ਕੋਲ ਓਨੇ ਦਿਨ ਰਹਿ ਕੇ ਆਉਣਾ। ਬਬਲੀ, ਆ ਕੱਪੜੇ ਕਰੀਂ ਪੈਕ ਮਾਤਾ ਦੇ, ਦੋ ਤਿੰਨ ਬੈਗ ਜਿੰਨੇ ਆਂਦੇ ਨਾ ਸਾਰੇ 'ਚ ਪੈਕ ਕਰ ਦੇ। ਬਬਲੀ।
ਹਾਂਜੀ, ਹਾਂਜੀ।
ਉਹ ਫਟਾਫਟ ਮਾਤਾ ਦੇ ਕੱਪੜੇ ਤਿਆਰ ਕਰ ਦੇ, ਮੈਂ ਚੱਲਿਆ ਦਵਾਈ ਲੈਣ ਮਾਤਾ ਦੀ 3 ਮਹੀਨੇ ਦੀ।
ਹਾਂ ਹਾਂ, ਪਹਿਲਾਂ ਦਵਾਈ ਲਿਆਓ ਤੁਸੀਂ, ਭੁੱਲ ਨਾ ਜਾਇਓ ਹੁਣ।
ਚਲੋ ਬੈਠੋ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤੁਹਾਡੀ ਦਵਾਈ ਲੈ ਕੇ ਆਉਣਾ ਆ।
ਓ ਹਾਏ ਓ ਰੱਬਾ, ਆ ਕੀ ਭਾਣਾ ਵਰਤ ਗਿਆ। ਮੈਂ ਤਾਂ ਸੋਚਿਆ ਕੁਝ ਹੋਰ ਸੀ, ਇਹ ਤਾਂ ਕੁਝ ਹੋਰ ਹੀ ਨਿਕਲਿਆ।
ਮੰਮੀ, ਚ ਭਾਣੇ ਲਈ ਕਿਹੜੀ ਗੱਲ ਆ? ਸਗੋਂ ਤੁਸੀਂ ਤਾਂ ਖੁਸ਼ ਹੋਵੋ, ਛੋਟੇ ਵੀਰੇ ਵੱਲ ਜਾਣਾ ਵਾ, ਕਿੰਨਾ ਤੁਹਾਡਾ ਧਿਆਨ ਰੱਖਦੇ ਆ।
ਸਵਾਹ ਤੇ ਖੇਹ ਧਿਆਨ ਰੱਖਦੇ ਆ, ਉਹ ਤਾਂ ਐਦਾਂ ਹੀ ਆ, ਉਹ ਤਾਂ ਮੈਨੂੰ ਬੋਝ ਸਮਝਦੇ ਆ, ਬੋਝ। ਜਦੋਂ ਮੈਂ ਘਰ ਚਲ ਜਾਂਦੀ ਆ ਨਾ, ਪਾਣੀ ਦਾ ਗਲਾਸ ਬਾਅਦ ਚੋਂ ਪੁੱਛਦੇ ਆ, ਪਹਿਲਾਂ ਕਹਿੰਦੇ ਆ, ਮੰਮੀ ਜੀ ਤੁਹਾਨੂੰ ਗੋਲਡੀ ਵੀਰਾ ਲੈਣ ਆਊਗਾ ਜਾਂ ਅਸੀਂ ਸ਼ਾਮੀਂ ਛੱਡ ਆਈਏ?
ਫਿਰ ਤੁਸੀਂ ਵੀਰੇ ਨੂੰ ਕਿਉਂ ਭੰਡਦੇ ਹੋ? ਭਾਬੀ ਇੰਨੀ ਸੇਵਾ ਕਰਦੀ ਹੈ ਤੁਹਾਡੀ।
ਉਹ ਮੈਂ ਤਾਂ ਇਹ ਸੁਣਿਆ ਸੀ, ਕਹਿੰਦੇ ਜੇ ਦੋਨੇ ਨੂੰਹਾਂ 'ਚ ਪਾੜ ਪਾ ਕੇ ਰੱਖੋ ਨਾ ਤੇ ਮਾਂ ਦੀ ਵੱਧ ਸੇਵਾ ਹੁੰਦੀ ਸੀ। ਮੈਨੂੰ ਕੀ ਪਤਾ ਸੀ ਮੇਰੀਆਂ ਸਕੀਮਾਂ ਮੇਰੇ ਤੇ ਹੀ ਉਲਟ ਪੈ ਜਾਣੀਆਂ। ਤੈਨੂੰ ਪਤਾ ਹੈ, ਤੇਰੀ ਛੋਟੀ ਭਾਬੀ ਆਪਣੀ ਮਾਂ ਨੂੰ ਤਾਂ ਭਾਵੇਂ 6 ਮਹੀਨੇ ਘਰ ਰੱਖ ਲਵੇ, ਮੈਨੂੰ ਇੱਕ ਦਿਨ ਨਹੀਂ ਜਰਦੀ। ਮੈਂ ਜਾਊਂਗੀ ਨਾ ਇੱਕ ਦਿਨ ਤੇ ਨਾਲ ਹੀ ਕਹਿ ਦੂਗੀ, ਮੰਮੀ ਅਸੀਂ ਫਿਲਮ ਦੇਖਣ ਚੱਲੇ ਆ। ਪਿੱਛੋਂ ਮੈਨੂੰ ਪਾਣੀ ਦਾ ਘੁੱਟ ਕੋਈ ਪੁੱਛਣ ਵਾਲਾ ਨਹੀਂ ਹੁੰਦਾ। ਮੈਂ ਤਾਂ ਐਵੇਂ ਹੀ ਇਹਨਾਂ ਨੂੰ ਨਿੰਦੀ ਗਈ, ਹਾਏ ਓ ਰੱਬਾ।
ਹਾਂ, ਮੈਂ ਕੀ ਕਰ ਲਿਆ ਵੀ ਆ, ਮੈਂ ਤਾਂ ਆਪਣੇ
ਹੁਣ ਪਛਤਾਉਣ ਨਾਲ ਕੀ ਹੋਣਾ ਮੰਮੀ, ਪਹਿਲਾਂ ਨਾ ਭੰਡਦੇ।
ਮੈਂ ਤਾਂ ਆਪਣੇ ਹੱਥੀਂ ਆਪਣਾ ਘਰ ਪੱਟ ਲਿਆ। ਹਾਏ, ਇਹੋ ਜਿਹੇ ਨੂੰਹ ਪੁੱਤ ਮੈਨੂੰ ਕਿੱਥੋਂ ਮਿਲਣੇ ਆ?
ਚਲ ਬੱਸ ਕਰੋ ਹੁਣ, ਬੀਪੀ ਨਾ ਵਧਾ ਲਿਓ ਆਪਣਾ।
ਇਹ ਤਾਂ ਮੇਰੀ ਬਹੁਤ ਸੇਵਾ ਕਰਦੇ ਆ ਮਨਦੀਪ, ਇਹ ਤਾਂ ਮੇਰੀ ਬਹੁਤ ਸੇਵਾ ਕਰਦੇ ਆ। ਉਹ ਮਨਦੀਪ, ਤੂੰ ਸੁਣਿਆ ਨਹੀਂ, ਉਹ ਕਹਾਵਤ ਹੈ, ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰਨੀ। ਲੈ, ਮੈਂ ਮਾਰ ਲਈ ਆਪਣੇ ਪੈਰ ਤੇ ਆਪ ਹੀ ਕੁਹਾੜੀ।
ਤੇ ਮੰਮੀ ਹੁਣ ਫਿਰ ਇਦਾਂ ਹੋਣਾ ਹੀ ਆ, ਜਿਹੜਾ ਤਾਂ ਸੇਵਾ ਕਰਦਾ ਆ ਉਹਨੂੰ ਤੁਸੀਂ ਥੂ ਥੂ ਕਰਦੇ ਹੋ ਤੇ ਜਿਹੜਾ ਤੁਹਾਨੂੰ ਸਿਆਣਦਾ ਨਹੀਂ ਉਹਦੀ ਵਾਹ ਵਾਹ ਕਰਦੇ ਹੋ, ਇਹੀ ਕੁਛ ਹੋਣਾ ਫਿਰ।
ਹਾਏ ਮੇਰੇ ਰੱਬਾ।
ਹੁਣ ਪਛਤਾਏ ਕੀ ਹੋ ਜਾਊਗਾ?
ਉਹ ਹਾਂਜੀ ਮੰਮੀ, ਸਿਰ ਫੜ ਕੇ ਬੈਠੇ ਹੋ, ਮੈਂ ਤਾਂ ਦਵਾਈ ਲਿਆਇਆ ਆ, ਪਈ ਆ ਪੂਰੇ 3 ਮਹੀਨੇ ਦੀ ਦਵਾਈ। ਤੇ ਇੱਕ ਮਿੰਟ ਖੜੋ। ਮੰਮੀ, ਬੈਗ ਪੈਕ ਕਰਤੇ?
ਹਾਂਜੀ ਹਾਂਜੀ, ਸਾਰਾ ਸਮਾਨ ਪੈਕ ਆ ਜੀ।
ਆਹ ਫੜੋ ਮੰਮੀ ਬੈਗ ਤੁਹਾਡੇ। ਬੈਗ ਪੈਕ ਕਰਤੇ, ਕੱਪੜੇ ਕੁੱਪੜੇ ਪੈ ਗਏ, ਆਹ ਦਵਾਈ ਆਹ ਰੱਖਤੀ ਉੱਪਰ। ਮਨਦੀਪ, ਮੈਂ ਗੱਡੀ ਮੋੜਦਾ, ਇੱਕ ਬੈਗ ਤੂੰ ਲਿਆ, ਇੱਕ ਚ ਮੈਂ ਲੈ ਕੇ ਜਾਂਦਾ।
ਉਹ ਗੋਲਡੀ, ਉਹ ਬਹਿ ਪੁੱਤਰਾ, ਮੇਰੀ ਗੱਲ ਸੁਣ, ਠੰਡਾ ਹੋ।
ਮੈਂ ਰੱਖਿਆ ਵਾ ਬੈਗ, ਗੱਡੀ ਮੋੜਨਾ।
ਨਹੀਂ, ਉਹ ਮੈਂ ਨਹੀਂ ਕਿੱਥੇ ਜਾਣਾ, ਠੰਡਾ ਹੋ ਤੂੰ, ਮੇਰੀ ਗੱਲ ਤਾਂ ਸੁਣ ਪੁੱਤ। ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਵਾ।
ਨਾ ਹੁਣ ਤੁਸੀਂ ਸੇਵਾ ਕਰਾਉਣ ਜਾਣਾ ਨਹੀਂ? ਤੁਸੀਂ ਤਾਂ ਕਹਿੰਦੇ ਸੀ ਪਲਕਾਂ ਤੇ ਬਿਠਾਉਂਦੇ ਆ। ਚਲੋ ਮੈਂ ਛੱਡ ਆਉਂਦਾ ਪਲਕਾਂ ਤੇ, ਮੈਂ ਹੀ ਛੱਡ ਆਉਂਦਾ ਉਹਨਾਂ ਦੀਆਂ।
ਨਾ ਪੁੱਤਰਾ, ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ ਹੈਗਾ। ਕੋਈ ਨਹੀਂ ਉਹ ਮੈਨੂੰ ਪਲਕਾਂ ਤੇ ਬਿਠਾਉਂਦੇ, ਉਹ ਤਾਂ ਕਦੀ ਮੈਨੂੰ ਫੋਨ ਕਰਕੇ ਪੁੱਛਦੇ ਨਹੀਂ, ਮੈਂ ਹੀ ਪੁੱਛਦੀ ਆਂ ਵੇ ਪੁੱਤਰਾ ਕੀ ਹਾਲ ਹੈ। ਨਾ ਪੁੱਤ, ਮੈਂ ਨਹੀਂ ਜਾਣਾ ਹੈਗਾ।
ਮੰਮੀ, ਇਹ ਸਾਰਿਆਂ ਦਾ ਕਾਰਨ ਨਾ ਤੁਸੀਂ ਹੀ ਹੋ। ਪਹਿਲਾਂ ਸਾਡਾ ਵਪਾਰ ਇਕੱਠਾ ਸੀ, ਤੁਹਾਡੀਆਂ ਗੱਲਾਂ ਨੇ ਸਾਡਾ ਵਪਾਰ ਅਲੱਗ ਕਰਾਇਆ। ਫਿਰ ਘਰ ਇਕੱਠਾ ਸੀ, ਤੁਸੀਂ ਇੱਕ ਨੌ ਦੀ ਗੱਲ ਦੂਜੀ ਨੂੰ, ਪਹਿਲੀ ਦੀ ਦੂਜੀ ਨੂੰ ਤੇ ਦੂਜੀ ਦੀ ਪਹਿਲੀ ਨੂੰ, ਇਹ ਚੀਜ਼ ਕਰਕੇ ਤੁਸੀਂ ਘਰ ਦੇ ਵਿੱਚ ਵੀ ਪਾੜ ਪਾਤਾ। ਤੁਹਾਨੂੰ ਹਜ਼ਾਰ ਵਾਰ ਸਮਝਾਇਆ ਸੀ, ਜਿੱਥੇ ਭਰਾ ਭਰਾ ਦੇ ਨਾਲ ਖੜਦਾ ਨਾ, ਉੱਥੇ ਕੋਈ ਨਹੀਂ ਖੜਦਾ, ਪਰ ਤੁਸੀਂ ਕੋਈ ਕਸਰ ਨਹੀਂ ਛੱਡੀ ਆਪਸ ਦੇ ਵਿੱਚ ਸ਼ਰੀਕ ਬਣਾਉਣ ਦੇ ਵਿੱਚ। ਭਰਾਵਾਂ ਨੂੰ ਸ਼ਰੀਕ ਤੋਂ ਲੈ ਕੇ ਇੱਕ ਮਿੰਟ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਦਾ ਦੁਸ਼ਮਣ ਬਣਾਤਾ। ਮੈਨੂੰ ਸਭ ਕੁਝ ਪਤਾ ਸੀ ਬਈ ਕੀ ਹੈਗਾ ਕੀ ਨਹੀਂ ਹੈਗਾ। ਮੈਂ ਤਾਂ ਸਿਰਫ ਤੁਹਾਡੀਆਂ ਅੱਖਾਂ ਤੇ ਜਿਹੜੀ ਪੱਟੀ ਬੰਨੀ ਸੀ ਨਾ, ਸਿਰਫ ਉਹੀ ਖੋਲਣੀ ਸੀਗੀ।
ਪੁੱਤਰਾ, ਪੁੱਤਰਾ, ਮੈਨੂੰ ਮਾਫ ਕਰ ਦੇ। ਮੈਂ ਤਾਂ ਇਹ ਸੋਚਿਆ ਸੀ ਕਿ ਦੋਨਾਂ ਨੂੰ ਅੱਜ ਪਾੜ ਪਾ ਦੂੰਗੀ ਤੇ ਮੇਰੀ ਸੇਵਾ ਵੱਧ ਹੋਊਗੀ, ਪਰ ਪੁੱਤ ਮੈਂ ਗਲਤ ਸੀ। ਉਹ ਪਲਕਾਂ ਤੇ ਪੁੱਤ ਮੈਨੂੰ ਤੂੰ ਬਿਠਾਉਂਦਾ, ਤੂੰ ਮੇਰੀ ਇੰਨੀ ਸੇਵਾ ਕਰਦਾ, ਬਬਲੀ ਮੇਰੀ ਇੰਨੀ ਸੇਵਾ ਕਰਦੀ ਆ, ਤੇ ਅੱਜ ਤੱਕ ਮੈਂ ਕਦੀ ਉਹਨਾਂ ਸਿੱਧੇ ਮੂੰਹ ਨਹੀਂ ਬੋਲੀ। ਮੈਨੂੰ ਮਾਫ ਕਰ ਦੇ ਪੁੱਤਰਾ, ਮੈਨੂੰ ਮਾਫ ਕਰ ਦੇ।
ਉਹ ਮੰਮੀ ਇਹੀ ਆ, ਮੈਂ ਉਹਨੂੰ ਬਬਲੀ ਨੂੰ ਸਮਝਾਉਂਦਾ ਰਹਿੰਦਾ ਸੀ ਬਈ ਨਿਆਣਾ ਤੇ ਸਿਆਣਾ ਇੱਕੋ ਜਿਹੇ ਹੁੰਦੇ ਆ। ਮੰਮੀ ਜੋ ਕਹਿੰਦੇ ਆ ਇਹਨਾਂ ਨੂੰ ਅੱਗੋਂ ਪਲਟ ਕੇ ਜਵਾਬ ਨਹੀਂ ਦੇਣਾ, ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨੋਹਾਂ ਇੱਕ ਸੁਣਦੀਆਂ ਚਾਰ ਅੱਗੇ ਸੁਣਾਉਂਦੀਆਂ ਨੇ।
ਸਹੀ
ਚੰਗੇ ਘਰੋਂ ਆਈ ਹੋਈ ਸੀਗੀ, ਜਿੱਦਾਂ ਕਹਿੰਦਾ ਸੀ ਉਦਾਂ ਹੀ ਚੱਲਦੀ ਸੀ, ਪਰ ਤੁਸੀਂ ਕਸਰ ਕੋਈ ਨਹੀਂ ਛੱਡੀ ਉਹਨੂੰ ਉਹਦਾ ਮੂੰਹ ਖੁਲਾਉਣ ਦੇ ਵਿੱਚ।
ਸਹੀ ਕਹਿਣਾ ਪੁੱਤ ਤੂੰ, ਸਹੀ ਕਹਿਣਾ।
ਆ ਜਿਹੜਾ ਡਰਾਮਾ ਜਿਹਾ ਕੀਤਾ ਨਾ, ਇਹ ਤੁਹਾਡੀਆਂ ਸਿਰਫ ਅੱਖਾਂ ਖੋਲਣ ਵਾਸਤੇ ਹੀ ਕੀਤਾ ਸੀ ਬਈ ਅਸੀਂ ਸਾਰੀ ਦਿਹਾੜੀ ਤੁਹਾਡੀ ਸੇਵਾ ਵੀ ਕਰਦੇ ਹਾਂ, ਤੁਹਾਨੂੰ ਸਮੇਂ ਤੇ ਰੋਟੀ, ਸਮੇਂ ਤੇ ਪਾਣੀ, ਸਾਡੇ ਫਰਜ਼ ਨੇ। ਅਸੀਂ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰਦੇ। ਪਾਲ ਪੋਸ ਕੇ ਤੁਸੀਂ ਸਾਨੂੰ ਵੱਡਾ ਕੀਤਾ ਤੇ ਆ ਜਿਹੜੀ ਹੁਣ ਤੁਹਾਡੀ ਉਮਰ ਆ, ਸਾਡਾ ਫਰਜ਼ ਬਣਦਾ ਅਸੀਂ ਤੁਹਾਨੂੰ ਸਾਂਭੀਏ। ਪਰ ਜੇ ਤੁਸੀਂ ਇਹੋ ਜਿਹੇ ਲੱਛਣ ਘਰਾਂ 'ਚ ਕਰੋਗੇ, ਪੁੱਤਰਾਂ 'ਚ ਪਾੜ ਪਾਉਂਗੇ, ਨੋਹਾਂ 'ਚ ਪਾੜ ਪਾਉਂਗੇ, ਫਿਰ ਅੱਗੇ ਤੁਹਾਡਾ ਸਮਾਂ ਖਰਾਬ ਹੀ ਆ। ਹੁਣ ਵੀ ਸੁਧਰ ਜਾਓ।
ਪੁੱਤ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ।
ਨਾਲੇ ਮੰਮੀ, ਮੇਰੀ ਇੱਕ ਗੱਲ ਸੁਣੋ। ਆ ਤੁਹਾਡੀ ਬਾਂਹ ਟੁੱਟੀ ਨੂੰ 15 ਦਿਨ ਹੋ ਗਏ, ਤੁਹਾਡੀ ਸੇਵਾ ਕਿਹਨੇ ਕੀਤੀ ਆ? ਤੁਹਾਡੀਆਂ ਗੁੱਤਾਂ ਕਰ, ਤੁਹਾਨੂੰ ਨਵਾਉਣ ਧਵਾਉਣ ਤੋਂ ਲੈ ਕੇ ਰੋਟੀ ਪਾਣੀ ਤੱਕ ਦੀ ਸੇਵਾ ਤੁਹਾਡੀ ਬੈੱਡ ਤੇ ਬੈਠ ਬੈਠ ਕੇ ਹੁੰਦੀ ਸੀ। ਹਲੇ ਵੀ ਤੁਸੀਂ ਨਿੰਦੀ ਜਾਣਾ, ਫਿਰ ਮੈਂ ਤਾਂ ਕੁਝ ਨਹੀਂ ਕਰ ਸਕਦਾ ਇਹਦੇ ਵਿੱਚ।
ਸਹੀ ਕਹਿੰਦੇ ਆ ਵੀਰ ਜੀ, ਮੇਰੇ ਤੋਂ ਵੀ ਨਹੀਂ ਮੰਮੀ ਆਇਆ ਗਿਆ ਸੀ, ਤੁਹਾਡੇ ਸੱਟ ਲੱਗੀ ਆ, 15 ਦਿਨ ਹੋ ਗਏ, ਮੈਂ ਵੀ ਅੱਜ ਆਈ ਆ। ਤੁਹਾਨੂੰ ਇੰਨਾ ਨਹੀਂ ਦੇਖਣਾ ਆ, ਤੁਸੀਂ ਇਹਨਾਂ ਨੂੰ ਹੀ ਮਾੜਾ ਕਹਿੰਦੇ ਹੋ।
ਸਹੀ ਕਹਿੰਨੀ ਆ ਧੀਏ। ਮੈਂ ਕਹਿੰਨੀ ਆ ਬਬਲੀ ਮੇਰੀ ਇੰਨੀ ਸੇਵਾ ਕਰਦੀ ਆ, ਇੰਨੀ ਸੇਵਾ ਕਰਦੀ ਆ, ਰਾਤ ਉੱਠ ਉੱਠ ਦੇਖਦੀ ਆ ਮੈਨੂੰ। ਮੈਂ ਜਿੰਨਾ ਮਰਜ਼ੀ ਉਹਨੂੰ ਫਟਕਾਰ ਲਾਂ, ਜਿੰਨਾ ਮਰਜ਼ੀ ਬੋਲਵਾਂ, ਮਜਾਲ ਹੈ ਕਦੀ ਕੁੜੀ ਮੇਰੇ ਮੂਹਰੇ ਵੀ ਬੋਲੀ ਹੋਵੇ। ਇਹ ਸਾਡੇ ਵਰਗੀਆਂ, ਮੇਰੇ ਵਰਗੀਆਂ ਸੱਸਾਂ ਹੁੰਦੀਆਂ ਜਿਹੜੇ ਨੂੰਹਾਂ ਨੂੰ ਮਜਬੂਰ ਕਰ ਦਿੰਦੀਆਂ ਵਾ ਅੱਗੇ ਬੋਲਣ ਲਈ, ਫਿਰ ਕਹਿੰਦੀਆਂ ਅੱਗੇ ਬੋਲਦੀਆਂ। ਗਲਤੀ ਤਾਂ ਸਾਡੀ ਹੈ ਨਾ।
ਮੰਮੀ ਜੀ, ਹੁਣ ਵੀ ਤੁਹਾਨੂੰ ਆਪਣਾ ਅਹਿਸਾਸ ਹੋ ਗਿਆ ਨਾ ਗਲਤੀ ਦਾ, ਤਾਂ ਅੱਗੇ ਤੋਂ ਜਿਹੜੀਆਂ ਆਪਣੀਆਂ ਤੁਸੀਂ ਆ ਚੱਕਣ ਪੱਟਣ ਵਾਲੀਆਂ ਗੱਲਾਂ ਨੇ, ਤਾਨੇ ਮਾਰਨ ਵਾਲੀਆਂ ਗੱਲਾਂ ਨੇ, ਜਿਹੜਾ ਵੀ ਕੋਈ ਗਲੀ 'ਚ ਤੁਹਾਡੇ ਨਾਲ ਗੱਲ ਕਰਦਾ, ਤੁਸੀਂ ਆਪਣੀ ਨੂੰਹ ਦੀ ਭੰਡੀ ਕਰਨੀ ਸ਼ੁਰੂ ਹੋ ਜਾਂਦੇ ਹੋ, ਇਹਦੇ ਤੇ ਨਾ ਕੰਟਰੋਲ ਕਰ ਲਓ। ਬਾਹਰਲੇ ਲੋਕ ਤਾਂ ਤਮਾਸ਼ਾ ਦੇਖਣ ਨੂੰ ਤਿਆਰ ਬੈਠੇ ਆ, ਟਿਕਟਾਂ ਕਟਾਈ ਬੈਠੇ ਆ, ਉਹਨਾਂ ਨੂੰ ਇੱਕ ਵਾਰੀ ਤੁਸੀਂ ਮੌਕਾ ਤਾਂ ਦਿਓ।
ਸਹੀ ਕਹਿਣਾ ਪੁੱਤਰਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ। ਅੱਗੇ ਤੋਂ ਤੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਅੱਜ ਤੋਂ ਬਾਅਦ ਨਾ ਜਿਵੇਂ ਮਨਦੀਪ ਮੇਰੀ ਧੀ ਆ, ਬਬਲੀ ਨੂੰ ਵੀ ਆਪਣੀ ਧੀ ਬਣਾ ਕੇ ਰੱਖੂੰਗੀ। ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਪੁੱਤ ਮੈਂ।
ਉਹ ਤਾਂ ਤੁਹਾਡੀ ਧੀ ਬਣ ਕੇ ਹੀ ਰਹਿੰਦੀ ਸੀਗੀ, ਤੁਸੀਂ ਕਦੀ ਧੀ ਨਹੀਂ ਸਮਝਿਆ ਉਹਨੂੰ। ਉਹਨੇ ਤਾਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ।
ਚੱਲ ਬਸ ਕਰ ਪੁੱਤ।
ਚਲੋ ਮੈਂ ਹੁਣ ਚੱਲਿਆ ਕੰਮ ਤੇ। ਮਨਦੀਪ, ਤੂੰ ਬੈਠੀ, ਚਾਹ ਚੁ ਪੀ ਕੇ ਜਾਈਂ।
ਵੀਰੇ ਕੋਈ ਨੀ, ਗੁੱਸਾ ਨਾ ਕਰੋ ਹੁਣ ਤੁਸੀਂ ਵੀ ਸਾਰਿਆਂ ਨੇ।
ਨਹੀਂ, ਮੈਂ ਗੁੱਸਾ ਨਹੀਂ ਕਰਦਾ, ਕੋਈ ਨਹੀਂ, ਤੂੰ ਚਾਹ ਚੁ ਪੀ ਕੇ ਜਾਈਂ, ਮੈਂ ਇੱਕ ਦੋ ਕੰਮ ਕਰਨੇ ਆ, ਕੰਮ ਕਰਕੇ ਆਇਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਬਹੁਤ ਚੰਗੀ ਹੈ ਮੇਰੀ ਨੂੰਹ।
ਸਭ ਦੇ ਮਨਾਂ ਚੋਂ ਜ਼ਹਿਰ ਮੁੱਕ ਜੇ, ਕਿਸੇ ਨੂੰ ਮਿਟਾਉਣ ਦਾ ਕਹਿਰ ਮੁੱਕ ਜੇ। ਸਭ ਦੇ ਮਨਾਂ ਚੋਂ ਜ਼ਹਿਰ ਮੁੱਕ ਜੇ, ਕਿਸੇ ਨੂੰ ਮਿਟਾਉਣ ਦਾ ਕਹਿਰ ਮੁੱਕ ਜੇ। ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ।